ਗੱਲ ਸੁਣੋ, ਅੱਜ ਟਾਈਮ ਨਾਲ ਘਰ ਵਾਪਸ ਆ ਜਿਓ ਤੇ ਮੈਨੂੰ ਆਹ ਦੱਸੋ, ਤੁਹਾਡੇ ਲਈ ਖਾਣੇ 'ਚ ਕੀ ਬਣਾਵਾਂ?
ਜੋ ਤੇਰਾ ਦਿਲ ਕਰਦਾ ਆ ਸਿੰਮੀ, ਉਹੀ ਬਣਾ ਲਈ।
ਨਹੀਂ ਨਹੀਂ, ਤੁਸੀਂ ਦੱਸੋ, ਤੁਹਾਡਾ ਕੀ ਖਾਣ ਨੂੰ ਮਨ ਹੈ?
ਚੱਲ ਫਿਰ ਤੂੰ ਐਦਾਂ ਕਰੀ, ਭਿੰਡੀਆਂ ਬਣਾ ਲਈ।
ਠੀਕ ਹੈ।
ਤੇਰੀ ਵਜ੍ਹਾ ਨਾਲ ਹੁਣ ਤਾਂ ਘਰ ਵਾਲੀ ਵੀ ਪਸੰਦ ਦੀਆਂ ਚੀਜ਼ਾਂ ਬਣਾਉਣ ਲੱਗ ਗਈ।
ਉਹ ਕਿਵੇਂ ਆ ਜੱਗੀ?
ਵਧੀਆ ਬਾਈ ਵਧੀਆ, ਤੂੰ ਦੱਸ।
ਓਏ ਆ ਜਾ ਮੇਰੇ ਯਾਰ, ਠੰਡਾ ਪੀ ਕੇ ਜਾਈਂ।
ਨਾ ਨਾ ਬਾਈ, ਫੇਰ ਕਦੇ ਸਹੀ। ਅੱਜ ਤੈਨੂੰ ਸੌਦੇ ਵਾਲੇ ਨੇ ਫੇਰ ਠੰਡਾ ਪੁੱਛਿਆ, ਸਿਰਫ ਤੇਰੇ ਕਰਕੇ ਹੀ ਹੋਇਆ ਇਹ ਸਭ ਕੁਝ।
ਫਿਰ ਸੜਕ ਦਾ ਤਾਂ ਐਤਕੀ ਹੋ ਜਾਊਗਾ।
ਹਾਂ ਹਾਂ, ਹੁਣ ਮਹੀਨੇ 'ਚ ਹੋ ਜਾਊਗਾ।
ਉਹ ਤੂੰ ਕਿਉਂ ਗਿਰਦਾ ਪਤੰਦਰਾ, ਤੇਰੇ ਕਰਕੇ ਤਾਂ ਲੋਕਾਂ ਦੇ ਜ਼ਮੀਰ ਗਿਰ ਜਾਂਦੇ ਆ। ਤੈਨੂੰ ਪਤਾ, ਅੱਜ ਦੇਖ ਲੈ ਫੇਰ ਸਰਪੰਚ ਨੇ ਮੈਨੂੰ ਹੱਥ ਖੜਾ ਕੀਤਾ। ਇਹ ਸਭ ਤੇਰੇ ਕਰਕੇ ਤਾਂ ਹੈਗਾ।
ਯਾਰ, ਅੱਜ ਕੱਲ੍ਹ ਰਾਜਨੀਤੀ ਦਾ ਮਾੜਾ ਹਾਲ ਹੈ।
ਹਾਂ, ਸਹੀ ਗੱਲ ਆ ਬਾਈ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਕੀ ਬਣੂ ਯਾਰ, ਸਾਲੇ ਪਾਰਟੀਆਂ ਬਹੁਤ ਹੋ ਗਈਆਂ ਹਨਾ।
ਹੋਰ ਯਾਰ, ਸਮਝ ਹੀ ਨਹੀਂ ਲੱਗਦੀ।
ਕਿਹਨੂੰ ਸਪੋਰਟ ਕਰੀਏ, ਕਿਹਨੂੰ ਨਾ। ਆਹ ਸਾਲਾ ਇੱਕ ਮਨਹੂਸ, ਜਦ ਮੱਥੇ ਲੱਗ ਜੇ ਕੰਮ ਹੀ ਨਹੀਂ ਬਣਦਾ ਕੋਈ।
ਸਹੀ ਆ ਯਾਰ।
ਬਹੁਤ ਵਾਰੀ ਦੇਖਿਆ ਬਾਈ ਮੈਨੇ ਵਰਤਾ ਕੇ।
ਮੈਂ ਵੀ ਵਰਤਿਆ ਯਾਰ।
ਉਹ ਬਾਈ ਕਿੱਧਰ? ਧਾਰ ਧੂਰ ਨਹੀਂ ਬਾਈ ਹੁਣ ਤੇਰਾ ਚੱਲਦਾ, ਬਹੁਤ ਪੈਸੇ ਰਹਿੰਦੇ ਨੇ ਤੇਰੇ ਪਹਿਲਾਂ ਹੀ। ਆ ਜਾਂਦੇ ਨੇ ਚੱਕ ਕੇ ਮੂੰਹ ਰੇ।
ਸਿੰਮੀ, ਮੈਗੀ ਉਹ ਬਣਾ ਦੇ, ਖਾਣ ਦਾ ਦਿਲ ਵੀ ਸੀਗਾ ਤੇ ਭੁੱਖ ਵੀ ਲੱਗ ਰਹੀ ਆ।
ਜੇ ਤੇਰਾ ਬਾਹਲਾ ਦਿਲ ਕਰਦਾ ਨਾ ਤੇ ਆਪ ਬਣਾ ਕੇ ਖਾ ਲਾ, ਪਰ ਮੇਰੇ ਕੰਨ ਨਾ ਖਾ। ਸਾਰੀ ਦਿਹਾੜੀ ਮੈਂ ਘਰ ਦਾ ਕੰਮ ਕਰਦੀ ਮਰ ਜੰਨੀ ਹੈਗੀ ਆਂ। ਰੋਜ਼ ਸਵੇਰੇ ਉੱਠੋ, ਝਾੜੂ ਪੋਚਾ ਕਰੋ, ਭਾਂਡੇ ਧੋ, ਕੱਪੜੇ ਧੋ। ਮੈਂ ਤੇਰੀ ਨੌਕਰਾਣੀ ਥੋੜੀ ਆਂ। ਘਰ ਦਾ ਕੰਮ ਕਰਨ ਲਈ ਇੱਕ ਮੇਡ ਤਾਂ ਤੇਰੇ ਤੋਂ ਰੱਖੀ ਨਹੀਂ ਜਾਂਦੀ, ਉਲਟਾ ਸਾਰੀ ਦਿਹਾੜੀ ਬਸ ਆਰਡਰ ਹੀ ਕਰਦੇ ਰਹਿਣਾ, ਆਹ ਕਰ ਦੇ, ਉਹ ਕਰ ਦੇ।
ਜਦੋਂ ਤੂੰ ਮੇਰੇ ਕੋਲ ਨਹੀਂ ਸੀ, ਇਹ ਸਾਰੇ ਲੋਕ ਮੈਨੂੰ ਤਾਨੇ ਮਿਹਣੇ ਮਾਰਿਆ ਕਰਦੇ ਸੀ, ਕੋਈ ਚੱਜ ਨਾਲ ਬੁਲਾਉਂਦਾ ਤੱਕ ਨਹੀਂ ਸੀ। ਅੱਜ ਬੈਂਕਾਂ 'ਚ ਪੈਸਾ ਕੀ ਵਧਿਆ, ਲੋਕਾਂ ਵੱਲੋਂ ਇੱਜ਼ਤ ਵੀ ਵਧ ਗਈ। ਪਤਾ ਨਹੀਂ ਕਿਹੜੇ ਉਹ ਲੋਕ ਨੇ ਜਿਹੜੇ ਕਹਿੰਦੇ ਆ ਪੈਸਾ ਕੁਛ ਨਹੀਂ ਹੈਗਾ, ਪਰ ਮੈਂ ਤਾਂ ਕਹਿੰਦਾ ਪੈਸੇ ਤੋਂ ਉੱਪਰ ਕੁਛ ਨਹੀਂ ਹੈਗਾ।
ਓਹੋ, ਇੱਥੇ ਖੜੇ ਕੀ ਕਰਦੇ ਹੋ? ਇੱਥੇ ਖੜੇ ਰਹਿਣਾ। ਅੰਦਰ ਆ ਜਾਓ ਛੇਤੀ, ਤੁਹਾਡੇ ਲਈ ਸਪੈਸ਼ਲ ਨਾ ਭਿੰਡੀਆਂ ਬਣਾਈਆਂ ਮੈਂ। ਆ ਜਾਓ, ਆ ਜਾਓ ਜਲਦੀ।
ਹਾਂ ਹਾਂ, ਆਇਆ ਆਇਆ।
ਇੱਜ਼ਤ ਤਾਂ ਹਮੇਸ਼ਾ ਪੈਸੇ ਦੀ ਹੁੰਦੀ ਆ, ਇਨਸਾਨ ਦੀ ਨਹੀਂ। ਜਦੋਂ ਤੁਹਾਨੂੰ ਕੋਈ ਸਾਹਮਣੇ ਤੋਂ ਪੁੱਛੇ ਕੀ ਕਰਦੇ ਹੋ, ਤਾਂ ਸਮਝ ਲਿਓ ਉਹ ਇਹ ਜਾਣਨਾ ਚਾਹੁੰਦਾ ਆ ਕਿ ਉਸ ਨੇ ਤੁਹਾਨੂੰ ਕਿੰਨੀ ਕੁ ਇੱਜ਼ਤ ਦੇਣੀ ਆ।